ਦੇਖੋ ਚੈਨ ਸਪਰੇ, 55 ਰੁਪਏ ਚੈਨ ਸਪਰੇ।
ਠੀਕ ਆ ਵੀਰੇ। ਓਕੇ, ਨਹੀਂ ਇਹ ਮਹਿੰਗੀ ਆਉਂਦੀ ਮਾਰਕੀਟ ਤਾਂ।
ਮਾਰਕੀਟ 'ਚ ਭਾਜੀ 100 ਰੁਪਏ ਰੇਟ ਹੈ ਇਹਦਾ।
ਹਾਂਜੀ।
ਆਲ ਬਾਈਕ ਦੇ ਸੀਟ ਕਵਰ 55 ਰੁਪਏ, ਜਿਹੜੇ ਮਰਜ਼ੀ ਮੋਟਰਸਾਈਕਲ ਦਾ ਲੈ ਲਓ ਸੀਟ ਕਵਰ 55 ਰੁਪਏ।
ਓਕੇ ਜੀ। ਇਸ ਓਕੇ ਵੀਰੇ,
ਐਕਟਿਵਾ ਦਾ ਲਓਗੇ ਤਾਂ 10 ਰੁਪਏ ਮਹਿੰਗਾ, 65 ਰੁਪਏ।
ਕਾਫੀ ਰੇਟਾਂ ਦਾ ਫਰਕ ਆ ਤੁਹਾਡੇ।
ਬਹੁਤ ਜ਼ਿਆਦਾ ਹੀ ਤੁਸੀਂ ਟਰਾਈ ਕਰੋ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਪਤਾ ਚੱਲ ਜਾਊਗਾ ਤੁਹਾਨੂੰ ਰੇਟ ਮਾਰਕੀਟ ਨਾਲੋਂ ਕਿੰਨੇ।
ਹਾਂ, ਇੱਕ ਵਾਰੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਹ ਦੇਖੋ ਸਪਾਰਕ ਪਲੱਗ ਹੈ, ਸਪਾਰਕ ਕੰਪਨੀ ਦਾ, 13 ਰੁਪਏ ਦਊਂਗਾ ਜੀ, 13 ਰੁਪਏ ਪੀਸ।
ਹਾਂਜੀ। ਓਕੇ ਬਾਈ।
ਪਲੱਗ ਹੋਂਡਾ ਸਪਾਰਕ 13 ਰੁਪਏ ਪੀਸ, ਕਿਸੇ ਕੰਪਨੀ ਦਾ ਰੇਟ ਨਹੀਂ ਹੈ 13 ਰੁਪਏ।
ਨਹੀਂ ਮਹਿੰਗਾ ਇਹ?
ਆਪਾਂ ਨੂੰ 13 ਰੁਪਏ ਦੇਵਾਂਗੇ ਪਲੱਗ, ਔਰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਇਹ ਨਹੀਂ ਹੈ ਬੰਦਿਸ਼।
ਓਕੇ, ਠੀਕ ਆ ਬਾਈ। ਹੋਲਸੇਲ ਲੈ ਲਓ ਚਾਹੇ ਰਿਟੇਲ ਲੈ ਲਓ, ਤੁਹਾਡੀ ਮਰਜ਼ੀ ਆ।
ਹਾਂਜੀ, ਪੇਟੀਆਂ ਦੀ ਪੇਟੀਆਂ ਪਈਆਂ ਆਪਣੇ ਕੋਲ। ਸੀਟ ਕਵਰ ਬਾਈਕ ਦਾ ਤੁਹਾਨੂੰ ਆ ਵੀ ਮਿਲ ਜਾਏਗਾ ਯੂਨੀਵਰਸਲ ਫਿਟਿੰਗ ਵਾਲਾ, 55 ਰੁਪਏ ਦੀ, ਜਿੰਨਾ ਮਰਜ਼ੀ ਖਿੱਚੋ, ਫਟ ਗਿਆ ਪੀਸ ਵਾਪਸ।
ਓਕੇ ਬਾਈ, ਠੀਕ ਹੈ ਜੀ। ਪੰਜ ਸੱਤ ਆਈਟਮਾਂ।
ਐਕਟਿਵਾ ਦਾ ਏਅਰ ਫਿਲਟਰ ਹੈਗਾ 3G ਦਾ, 40 ਰੁਪਏ ਭਾਜੀ ਦਊਂਗਾ, 40 ਰੁਪਏ।
ਓਕੇ ਵੀਰੇ। ਓਕੇ ਜੀ।
40 ਰੁਪਏ ਵਿੱਚ ਦੇਖੋ ਪਿੱਛੇ ਡਬਲ ਜਾਲੀ ਹੈ, ਉੱਪਰ ਸਟੈਂਪ ਲੱਗੀ ਹੈ ਹੋਂਡਾ ਦੀ।
ਹਾਂਜੀ। ਓਕੇ।
ਕਿਤੋਂ ਵੀ ਟਰਾਈ ਕਰੋ, ਕਿਸੇ ਕੰਪਨੀ ਦਾ ਇਸ ਰੇਟ 'ਚ ਫਿਲਟਰ ਨਹੀਂ ਹੈਗਾ।
ਓਰੀਜਨਲ।
ਆਪਾਂ ਉਹਨੂੰ ਦੇਵਾਂਗੇ 40 ਰੁਪਏ ਫਿਲਟਰ।
ਓਕੇ, ਵੈਸੇ ਕਿੰਨੇ ਦਾ ਇਹ?
ਵੈਸੇ ਭਾਜੀ 70 ਰੁਪਏ ਹੈ ਬਾਜ਼ਾਰ ਦੇ ਵਿੱਚ।
ਬਹੁਤ ਮਹਿੰਗਾ ਹੈ ਬਾਜ਼ਾਰ 'ਚ ਤਾਂ। ਆਪਣੇ ਕੋਲ ਹੋਰ ਕੀ ਹੁੰਦਾ?
ਹਾਂਜੀ, ਉਸ ਤੋਂ ਬਾਅਦ ਤੁਹਾਨੂੰ ਇਲੈਕਟ੍ਰੀਕਲ ਆਈਟਮਾਂ ਸਾਰੀਆਂ ਹੈਗੀਆਂ ਨੇ, ਟੇਪ ਰੋਲ ਹੋ ਗਏ, ਕਲੱਚ ਪਲੇਟਾਂ ਹੋ ਗਈਆਂ, ਹੌਰਨ, ਜਿਨ੍ਹਾਂ ਦੀ ਹੁਣ ਹੌਰਨ ਹੈਗਾ 1 ਸਾਲ ਦੀ ਗਾਰੰਟੀ ਹੈ, 55 ਰੁਪਏ।
ਹਾਂਜੀ। ਓਕੇ। ਓਕੇ।
55 ਰੁਪਏ ਹੌਰਨ ਨਾਲ 1 ਸਾਲ ਦੀ ਗਾਰੰਟੀ ਦਿੱਤੀ ਜਾਊਗੀ ਤੁਹਾਨੂੰ। ਚੈਨ ਸੈਟ ਆਪਣੇ ਕੋਲ ਰੋਲਨ ਦੇ 32% ਡਿਸਕਾਊਂਟ,
ਓਕੇ ਵੀਰੇ, ਚੈਨ ਸੈੱਟ ਤੇ।
ਜਿਹੜੀ ਮਰਜ਼ੀ ਗੱਡੀ ਦਾ ਲਓ 32% ਡਿਸਕਾਊਂਟ ਰੋਲਨ ਦੇ ਉੱਪਰ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਗਿੱਲ ਚੌਂਕ ਮਿਲਾਨ ਸਟੂਡੀਓ ਦੇ ਕੋਲੇ, ਤੇ ਅੱਜ ਤੁਹਾਨੂੰ ਕਹਿੰਦਾ ਮੋਟਰਸਾਈਕਲਾਂ ਦਾ ਸਮਾਨ ਸਪੇਅਰ ਪਾਰਟ ਦਾ ਰੇਟ ਬਹੁਤ ਘੱਟ ਤੇ ਪੂਰੀ ਗਾਰੰਟੀ ਦੇ ਵਿੱਚ। ਅੱਜ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਲੈ ਕੇ ਚੱਲਦੇ ਅੰਦਰ ਤੇ ਬਾਈ ਜੀ ਨੂੰ ਮਿਲਾਉਂਦੇ ਆ। ਨਿਊ ਕ੍ਰਿਸ਼ਨਾ ਆਟੋ ਸ਼ਾਪ ਦਾ ਨਾਮ ਆ, ਜਦੋਂ ਲੈ ਕੇ ਚੱਲਦੇ ਅੰਦਰ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਭਾਜੀ।
ਕੀ ਕੀ ਹੁੰਦਾ ਭਾਜੀ ਆਪਣੇ ਕੋਲੇ?
ਭਾਜੀ ਆਪਣੇ ਕੋਲ ਸਾਰਾ ਸਪੇਅਰ ਪਾਰਟ ਹੁੰਦਾ ਵਾ।
ਸਾਰਾ ਸਪੇਅਰ ਪਾਰਟ ਹੁੰਦਾ ਸੋ
ਹਾਂਜੀ, ਤਾਰਾਂ ਹੋ ਗਈਆਂ, ਫਿਲਟਰ ਹੋ ਗਏ, ਸੀਟ ਕਵਰ ਹੋ ਗਏ, ਕਲੱਚ ਪਲੇਟਾਂ ਹੋ ਗਈਆਂ, ਬ੍ਰੇਕ ਸ਼ੂ ਹੋ ਗਏ।
ਮੋਟਰਸਾਈਕਲਾਂ ਤੇ ਐਕਟਿਵਾ ਦੇ?
ਹਾਂਜੀ, ਮੋਟਰਸਾਈਕਲ ਐਕਟਿਵਾ ਸਾਰਾ ਜੀ।
ਓਕੇ, A to Z ਸਮਾਨ ਹੁੰਦਾ।
ਹਾਂਜੀ, A to Z ਹੁੰਦਾ ਭਾਜੀ ਸਾਰਾ ਸਮਾਨ।
ਕੋਈ ਕੀ ਸਾਨੂੰ ਦਿਖਾਓਗੇ ਕੋਈ ਮਾੜਾ ਮੋਟਾ ਰੇਟ ਦਾ ਕੋਈ ਫਰਕ?
ਉਹ ਦੇਖੋ, ਸਭ ਤੋਂ ਪਹਿਲਾਂ ਦੇਖੋ ਤੁਸੀਂ ਮੇਰੇ ਕੋਲ ਮੀਟਰ ਤਾਰ ਸਪਲੈਂਡਰ, ਪੂਰੇ ਬਾਜ਼ਾਰ 'ਚ ਤੁਹਾਨੂੰ ਇਹ 30 ਰੁਪਏ ਤੋਂ ਘੱਟ ਨਹੀਂ ਮਿਲਣੀ।
ਹਾਂਜੀ। ਓਕੇ।
ਆਪਣਾ ਆਫਰ ਦੇ ਰੇਟ ਹੈ 25 ਰੁਪਏ, ਮੀਟਰ ਤਾਰ 25 ਰੁਪਏ, ਕਿਸੇ ਕੰਪਨੀ ਦੀ ਇਸ ਰੇਟ 'ਚ ਨਹੀਂ ਬਣੀ ਹੋਈ।
ਓਕੇ ਬਾਈ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹੋਰ ਐਕਸਟਰਾ ਡਿਸਕਾਊਂਟ ਦਊਂਗਾ ਮੈਂ, ਹੋਰ ਡਿਸਕਾਊਂਟ ਦਊਂਗਾ ਜੀ ਮੈਂ ਆਪਣੇ ਵੱਲੋਂ।
ਅੱਛਾ, ਉਹ ਜਿਹੜਾ ਸ਼ੇਅਰ ਕਰਕੇ ਹੋਰ ਡਿਸਕਾਊਂਟ ਮਿਲੂ ਉਹਨੂੰ। ਠੀਕ ਆ ਵੀਰੇ, ਹੋਰ ਕੀ ਕੀ ਹੁੰਦਾ ਤੁਹਾਨੂੰ ਮੇਨ ਮੇਨ ਦਿਖਾਓ ਪੰਜ ਸੱਤ ਆਈਟਮਾਂ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਐਕਟਿਵਾ ਦਾ ਏਅਰ ਫਿਲਟਰ ਹੈਗਾ 3G ਦਾ, 40 ਰੁਪਏ ਭਾਜੀ ਦਊਂਗਾ, 40 ਰੁਪਏ।
ਓਕੇ ਵੀਰੇ। ਓਕੇ ਜੀ।
40 ਰੁਪਏ ਵਿੱਚ ਦੇਖੋ ਪਿੱਛੇ ਡਬਲ ਜਾਲੀ ਹੈ, ਉੱਪਰ ਸਟੈਂਪ ਲੱਗੀ ਹੈ ਹੋਂਡਾ ਦੀ।
ਹਾਂਜੀ। ਓਕੇ।
ਕਿਤੋਂ ਵੀ ਟਰਾਈ ਕਰੋ, ਕਿਸੇ ਕੰਪਨੀ ਦਾ ਇਸ ਰੇਟ 'ਚ ਫਿਲਟਰ ਨਹੀਂ ਹੈਗਾ।
ਓਰੀਜਨਲ।
ਆਪਾਂ ਉਹਨੂੰ ਦੇਵਾਂਗੇ 40 ਰੁਪਏ ਫਿਲਟਰ।
ਓਕੇ, ਵੈਸੇ ਕਿੰਨੇ ਦਾ ਇਹ?
ਵੈਸੇ ਭਾਜੀ 70 ਰੁਪਏ ਹੈ ਬਾਜ਼ਾਰ ਦੇ ਵਿੱਚ।
ਬਹੁਤ ਮਹਿੰਗਾ ਹੈ ਬਾਜ਼ਾਰ 'ਚ ਤਾਂ।
ਹਾਂਜੀ, ਆਪਾਂ ਦੇਵਾਂਗੇ 40 ਰੁਪਏ।
ਵੀਡੀਓ ਸ਼ੇਅਰ ਕਰਕੇ ਆਓ, ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲਣਗੇ ਬਾਈ ਵੱਲੋਂ। ਤੇ ਆ ਕੇ ਦਿਖਾਓ ਵੀਡੀਓ ਸ਼ੇਅਰ ਕੀਤੀ ਹੋਈ ਤੇ ਹੋਰ ਤੁਹਾਨੂੰ ਡਿਸਕਾਊਂਟ ਦੇਵਾਂਗੇ।
ਹਾਂਜੀ ਬਿਲਕੁਲ ਜੀ।
ਹੋਰ ਬਾਈ ਕੀ ਹੋਰ ਕੀ ਕੀ ਹੁੰਦਾ ਆਪਾਂ ਸਾਰਾ ਉਹ ਦੱਸ ਦਿਓ ਮਾੜਾ ਮਾੜਾ।
ਆਪਣੇ ਕੋਲ ਦੇਖੋ ਏਅਰ ਫਿਲਟਰ 6D ਹੋ ਗਿਆ, ਇਹ ਵੀ ਪਿੱਛੇ ਡਬਲ ਜਾਲੀ ਹੈ, ਹੋਂਡਾ ਸਟੈਂਪ ਹੈ, 45 ਰੁਪਏ ਦੇਵਾਂਗੇ ਆਪਾਂ ਇਹ ਏਅਰ ਫਿਲਟਰ 6D ਦਾ।
ਓਕੇ। ਹਾਂਜੀ। ਓਕੇ। ਓਕੇ ਬਾਈ,
ਉਸ ਤੋਂ ਬਾਅਦ ਆਈ ਸਮਾਰਟ ਸਪਲੈਂਡਰ BS6 ਦਾ।
ਹਾਂਜੀ।
ਇਹ ਵੀ ਤੁਹਾਨੂੰ 40 ਰੁਪਏ ਦਊਂਗਾ ਫਿਲਟਰ ਜੀ।
ਓਕੇ ਵੀਰੇ।
ਇਹਦੇ ਪਿੱਛੇ ਡਬਲ ਜਾਲੀ।
ਓਕੇ ਬਾਈ ਜੀ।
ਤੇ ਜਿਹੜਾ ਵੀ ਵੀਡੀਓ ਸ਼ੇਅਰ ਕਰੇਗਾ, ਉਹਨੂੰ ਹੋਰ ਐਕਸਟਰਾ ਡਿਸਕਾਊਂਟ ਦਊਂਗਾ ਮੈਂ।
ਠੀਕ ਹੈ। ਤੇ ਬਾਕੀ ਆਜੋ ਅੰਦਰ, ਦਿਖਾ ਦਿਓ ਕੀ ਕੀ ਹੁੰਦਾ ਵਾ, ਮੇਨ ਮੇਨ ਜਿਹਾ ਦਿਖਾ ਦਿਓ। ਆਹ ਬਹੁਤ ਵੱਡੀ ਸ਼ਾਪ ਆ ਬਾਈ ਉਹਨਾਂ ਦੀ, ਦੇਖ ਲਓ। ਸਾਰਾ ਸਮਾਨ ਤੁਹਾਨੂੰ A to Z ਇੱਥੇ ਮਿਲੂਗਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਆਹ ਦੇਖੋ, ਸਪਾਰਕ ਪਲੱਗ ਹੈ।
ਹਾਂਜੀ।
ਸਪਾਰਕ ਕੰਪਨੀ ਦਾ।
ਓਕੇ ਬਾਈ।
13 ਰੁਪਏ ਦਊਂਗਾ ਜੀ, 13 ਰੁਪਏ ਪੀਸ। ਪਲੱਗ ਹੋਂਡਾ ਸਪਾਰਕ 13 ਰੁਪਏ ਪੀਸ, ਕਿਸੇ ਕੰਪਨੀ ਦਾ ਰੇਟ ਨਹੀਂ ਹੈ 13 ਰੁਪਏ।
ਨਹੀਂ ਮਹਿੰਗਾ ਇਹ?
ਆਪਾਂ ਨੂੰ 13 ਰੁਪਏ ਦਵਾਂਗੇ ਪਲੱਗ।
ਓਕੇ।
ਔਰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਇਹ ਨਹੀਂ ਹੈ ਬੰਦਿਸ਼।
ਠੀਕ ਆ ਬਾਈ। ਹੋਲਸੇਲ ਲੈ ਲਓ ਚਾਹੇ ਰਿਟੇਲ ਲੈ ਲਓ, ਤੁਹਾਡੀ ਮਰਜ਼ੀ ਆ।
ਹਾਂਜੀ, ਪੇਟੀਆਂ ਦੀ ਪੇਟੀਆਂ ਪਈਆਂ ਆਪਣੇ ਕੋਲ, ਸਟਾਕ ਬਹੁਤ ਪਿਆ ਆਪਣੇ ਕੋਲ ਹੁਣ।
ਓਕੇ ਵੀਰੇ। ਆਪਣੇ ਕੋਲ ਹੋਰ ਕੀ ਹੁੰਦਾ?
ਉਸ ਤੋਂ ਬਾਅਦ ਤੁਹਾਨੂੰ ਇਲੈਕਟ੍ਰੀਕਲ ਆਈਟਮਾਂ ਸਾਰੀਆਂ ਹੈਗੀਆਂ ਨੇ, ਟੇਪ ਰੋਲ ਹੋ ਗਏ, ਕਲੱਚ ਪਲੇਟਾਂ ਹੋ ਗਈਆਂ, ਹੌਰਨ।
ਹਾਂਜੀ। ਓਕੇ।
ਜਿਨ੍ਹਾਂ ਦੀ ਆ ਹੁਣ ਹੌਰਨ ਹੈਗਾ, 1 ਸਾਲ ਦੀ ਗਾਰੰਟੀ ਹੈ, 55 ਰੁਪਏ।
ਓਕੇ।
55 ਰੁਪਏ ਹੌਰਨ, ਨਾਲ 1 ਸਾਲ ਦੀ ਗਾਰੰਟੀ ਦਿੱਤੀ ਜਾਊਗੀ ਤੁਹਾਨੂੰ।
ਨਾਲ ਗਾਰੰਟੀ ਤੋਂ 1 ਸਾਲ ਦੀ। ਓਕੇ ਜੀ।
ਹਾਂਜੀ, ਬਦਲ ਕੇ ਪੀਸ ਨਵਾਂ ਦਿੱਤਾ ਜਾਊਗਾ।
ਇੱਕ ਵਾਰੀ ਜ਼ਰੂਰ ਦਿਓ ਬਾਈ ਉਹਨਾਂ ਦਾ ਮੌਕਾ, ਰੇਟਾਂ ਦਾ ਬਹੁਤ ਫਰਕ ਆ, ਸਾਰਾ ਸਮਾਨ ਕੰਪਨੀ ਦਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਬਾਕੀ ਬਸ ਹੋਰ ਵੀਰੇ ਦਿਖਾ ਦਿਓ ਵਿੱਚੋਂ ਵਿੱਚੋਂ ਕੀ ਮੇਨ ਮੇਨ ਆਪਣੇ ਕੋਲੇ ਹੁੰਦਾ ਵਾ ਨਾ।
ਚੈਨ ਸੈਟ ਹੈਗੇ ਆਪਣੇ ਕੋਲ ਸਾਰੇ।
ਕੱਲੇ ਕੱਲੇ ਦਿਖਾ ਨਹੀਂ ਸਕਦੇ, ਵੀਡੀਓ ਲੰਬੀ ਚਲੀ ਜਾਊ। ਹਾਂਜੀ।
ਚੈਨ ਸੈਟ ਆਪਣੇ ਕੋਲ ਰੋਲਨ ਦੇ 32% ਡਿਸਕਾਊਂਟ।
ਓਕੇ ਵੀਰੇ, ਚੈਨ ਸੈੱਟ ਤੇ।
ਜਿਹੜੀ ਮਰਜ਼ੀ ਗੱਡੀ ਦਾ ਲਓ, 32% ਡਿਸਕਾਊਂਟ ਰੋਲਨ ਦੇ ਉੱਪਰ।
ਠੀਕ ਆ ਵੀਰੇ।
ਇਸ ਤੋਂ ਬਾਅਦ ਤੁਹਾਨੂੰ ਸੀਟ ਕਵਰ ਮਿਲ ਜਾਣਗੇ, ਸੀਟ ਕਵਰ ਸਾਰੇ ਮਿਲ ਜਾਣਗੇ, ਚੈਨ ਕਵਰ ਮਿਲ ਜਾਣਗੇ, ਚੈਨ ਸਪਰੇ ਮਿਲ ਜਾਏਗੀ।
ਸੀਟ। ਓਕੇ ਜੀ।
ਦੇਖੋ ਚੈਨ ਸਪਰੇ, 55 ਰੁਪਏ ਚੈਨ ਸਪਰੇ।
ਠੀਕ ਆ ਵੀਰੇ। ਓਕੇ। ਨਹੀਂ, ਇਹ ਮਹਿੰਗੀ ਹੁੰਦੀ ਮਾਰਕੀਟ ਤਾਂ।
ਮਾਰਕੀਟ 'ਚ ਭਾਜੀ 100 ਰੁਪਏ ਰੇਟ ਹੈ ਇਹਦਾ, ਤੁਹਾਨੂੰ ਚਾਹੇਗਾ 55 ਰੁਪਏ।
ਓਕੇ ਬਾਈ।
ਉਸ ਤੋਂ ਬਾਅਦ ਸੀਟ ਕਵਰ ਹੈ, ਆਲ ਬਾਈਕ ਦੇ ਸੀਟ ਕਵਰ 55 ਰੁਪਏ।
ਹਾਂਜੀ। ਓਕੇ ਜੀ।
ਜਿਹੜੇ ਮਰਜ਼ੀ ਮੋਟਰਸਾਈਕਲ ਦਾ ਲੈ ਲਓ ਸੀਟ ਕਵਰ 55 ਰੁਪਏ।
ਓਕੇ ਵੀਰੇ।
ਐਕਟਿਵਾ ਦਾ ਲਓਗੇ ਤਾਂ 10 ਰੁਪਏ ਮਹਿੰਗਾ, 65 ਰੁਪਏ।
ਕਾਫੀ ਰੇਟਾਂ ਦਾ ਫਰਕ ਆ ਤੁਹਾਡੇ।
ਬਹੁਤ ਜ਼ਿਆਦਾ ਹੀ। ਤੁਸੀਂ ਟਰਾਈ ਕਰੋ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਪਤਾ ਚੱਲ ਜਾਊਗਾ ਤੁਹਾਨੂੰ ਰੇਟ ਮਾਰਕੀਟ ਨਾਲੋਂ ਕਿੰਨੇ ਘੱਟ ਹੈ।
ਹਾਂ, ਇੱਕ ਵਾਰੀ ਜ਼ਰੂਰ ਆ ਕੇ ਪਹੁੰਚੋ। ਬਾਈ ਨੇ ਸ਼ਾਪ ਆਪਣਾ ਐਡਰੈਸ ਪੂਰਾ ਦੱਸਿਓ ਮੈਨੂੰ ਮਾੜਾ ਜਿਹਾ ਵਿੱਚ।
ਆਪਣਾ ਭਾਜੀ New Krishna Auto, Fancy Light Gallery, shop number 2, near Gill Chowk, Milan Studio ਦੇ ਨਾਲ।
ਹਾਂਜੀ। ਓਕੇ ਵੀਰੇ, ਹੋਰ ਵੀਰੇ?
ਸੀਟ ਕਵਰ ਬਾਈਕ ਦਾ ਤੁਹਾਨੂੰ ਆ ਵੀ ਮਿਲ ਜਾਏਗਾ ਯੂਨੀਵਰਸਲ ਫਿਟਿੰਗ ਵਾਲਾ, 55 ਰੁਪਏ ਦੀ।
ਓਕੇ ਬਾਈ।
ਜਿੰਨਾ ਮਰਜ਼ੀ ਖਿੱਚੋ, ਫਟ ਗਿਆ ਪੀਸ ਵਾਪਸ।
ਠੀਕ ਹੈ ਜੀ।
ਚੜਾਉਣ ਵਾਲੇ ਤੁਹਾਡੇ ਕੋਲ ਫਟ ਗਿਆ, ਸਾਰਾ ਪੀਸ ਵਾਪਸ।
ਹਾਂਜੀ।
ਤੁਹਾਡੇ ਕੋਲ ਫਟ ਜਾਂਦਾ ਹੈ, ਜਿੱਦਾਂ ਦਾ ਮਰਜ਼ੀ, ਜਿੰਨਾ ਮਰਜ਼ੀ ਖਿੱਚ ਲਓ।
ਠੀਕ ਹੈ। ਪੂਰੇ ਵਧੀਆ ਦੇ ਵਿੱਚ ਆ।
55 ਰੁਪਏ ਜੀ, 55 ਰੁਪਏ।
ਵੀਡੀਓ ਸ਼ੇਅਰ ਕਰਕੇ ਆਉਂਗੇ ਬਾਈ ਕਹਿੰਦਾ ਡਿਸਕਾਊਂਟ ਤੁਹਾਨੂੰ ਹੋਰ ਵੀ ਦੇ ਦਾਂਗਾ ਆਪਦੇ ਕੋਲੋਂ, ਜੇ ਤੁਸੀਂ ਹੋਲਸੇਲ ਇਕੱਠਾ ਸਮਾਨ ਚੱਕਦੇ ਹੋ।
ਬਿਲਕੁਲ ਜੀ, ਹਾਂਜੀ, ਹੋਰ ਡਿਸਕਾਊਂਟ ਦਊਂਗਾ ਐਕਸਟਰਾ ਮੈਂ।
ਹਾਂਜੀ। ਬਾਕੀ ਤੁਹਾਡੇ ਸਾਹਮਣੇ ਹੀ ਪਿਆ, ਦੇਖ ਲਓ ਸਮਾਨ।
ਹਾਂਜੀ,
ਦੁਕਾਨ ਕੀਤੀ ਵੀ ਬਾਈ ਉਹਨਾਂ ਦੀ ਪੂਰੀ ਲੋਡ, ਜਿਹੜਾ ਕੋਈ ਮਰਜ਼ੀ ਲਓ, ਤੁਹਾਨੂੰ ਸਾਰੇ ਮਾਰਕੀਟ ਨਾਲੋਂ ਬਾਜ਼ਾਰ ਰੇਟ ਸਹੀ ਮਿਲਣਗੇ। ਤੇ ਆਓ ਸ਼ਾਪ ਤੇ, ਬਾਈ ਨੇ ਐਡਰੈਸ ਦੱਸ ਹੀ ਦਿੱਤਾ। ਫਿਰ ਇੱਕ ਵਾਰੀ ਉਹਦਾ ਨੰਬਰ ਬੋਲ ਦਿਓ ਤੁਹਾਡਾ ਵਿੱਚ ਦਾ।
ਆਪਣਾ ਫੋਨ ਨੰਬਰ ਹੈਗਾ 99147 00905, ਮੇਨ ਮਾਰਕੀਟ, ਗਿੱਲ ਚੌਂਕ, ਲੁਧਿਆਣਾ।
ਠੀਕ ਆ। ਓਕੇ ਵੀਰੇ।